jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ Adampur ਥਾਣਾ ਵਿਖੇ। ਪਿੰਡ ਲਟੇਰਾ ਦੀ ਰਹਿਣ ਵਾਲੀ ਨੇਹਾ ਨਾਂ ਤੇ ਮੌਜੂਦਾ Sarpanch ਵੱਲੋਂ ਅਸ਼ਲੀਲ ਹਰਕਤਾਂ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ bahujan samaj party, Shiromani Akali Dal ਅਤੇ ਉੱਘੇ ਸਮਾਜ ਸੇਵੀ ਬਰਿੰਦਰ ਸਿੰਘ ਪ੍ਰਹਾਰ ਵੱਲੋਂ Adampur ਥਾਣੇ ਦਾ ਘਿਰਾਓ ਕਰਨਾ ਸੀ।
ਲੰਬੇ ਸਮੇਂ ਤੋਂ ਤੁਹਾਨੂੰ ਜਿਹੜੇ ਆ ਥਾਣੇ ਦੇ ਚੱਕਰ ਕੱਟਣੇ ਪੈ ਰਹੇ, ਕੀ ਮਾਮਲਾ ਕੀ ਹੈ?
ਦੋ ਤਿੰਨ ਕੁ ਮਹੀਨੇ ਹੋ ਗਏ ਜੀ। ਇਹ ਕੇਸ ਨੇਹਾ ਕੁਮਾਰੀ ਮੇਰੇ ਪਿੰਡ ਦੀ ਲੜਕੀ ਹੈਗੀ ਹੈ ਤੇ ਉਹਨੂੰ ਕਾਫੀ ਜਲੀਲ ਕੀਤਾ ਗਿਆ Sarpanch ਵੱਲੋਂ, ਸ਼ੋਸ਼ਣ ਕੀਤਾ ਗਿਆ ਉਹਦਾ। ਤੇ ਉਹ ਤੋਂ ਬਾਅਦ ਉਹਨੂੰ ਪੈਸੇ ਵੀ ਆਫਰ ਕੀਤੇ ਗਏ ਕਿ ਤੂੰ ਆਵਾਜ਼ ਨਾ ਉਠਾ, ਤੂੰ ਥਾਣੇ ਨਾ ਜਾਈ, ਪੈਸੇ ਲੈ ਲਾ। ਤੇ ਪਰ ਉਹ ਲੜਕੀ ਇਹੋ ਜਿਹੀ ਅਣਖਲੀ ਆ ਕਿ ਉਹਨੇ ਕਿਹਾ ਮੈਨੂੰ ਪੈਸੇ ਨਾਲੋਂ ਇੱਜ਼ਤ ਪਿਆਰੀ ਹੈ। ਆਮ ਤੌਰ ਤੇ ਹੁੰਦਾ ਇਹੀ ਆ, ਇੱਥੇ ਰਿਵਾਜ ਹੈ ਪੰਜਾਬ ਦੇ ਵਿੱਚ ਕਿ ਜਿਹੜੀ ਐਸੀ ਲੜਕੀਆਂ ਦਾ ਸ਼ੋਸ਼ਣ ਹੋ ਜਾਂਦਾ, ਬਾਅਦ ਦੇ ਵਿੱਚ ਉਹਨਾਂ ਨੂੰ ਪੈਸੇ ਇੰਨੇ ਦੇ ਦਿੱਤੇ ਜਾਂਦੇ ਕਿ ਉਹ ਲੈ ਕੇ ਵਿਚਾਰੀਆਂ ਚੁੱਪ ਕਰ ਜਾਂਦੀਆਂ, ਇੱਜ਼ਤ ਬਚਾਉਣ ਤੋਂ, ਖੱਪ ਪਾਉਣ ਤੋਂ ਵੀ ਡਰ ਜਾਂਦੀ ਹੈ ਕਾਹਨੂੰ। ਪਰ ਇਹ ਕੁੜੀ ਇਹੋ ਜਿਹੀ ਆ, ਇਹਨੂੰ ਨੇਹਾ ਕੁਮਾਰੀ ਨੂੰ ਮੈਂ ਤੇ ਸੋਚਦਾ ਕੋਈ ਅਵਾਰਡ ਮਿਲਣਾ ਚਾਹੀਦਾ, ਜਿਹਨੇ ਕਿਹਾ ਕਿ ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਆਪਣੀ ਇੱਜ਼ਤ ਚਾਹੀਦੀ ਆ। ਔਰ ਮੈਂ ਇਹੋ ਜਿਹੇ ਬੰਦਿਆਂ ਨੂੰ ਅੰਦਰ ਕਰਾ ਕੇ ਇੱਕ ਰਿਕਾਰਡ ਸੈੱਟ ਕਰਨਾ ਚਾਹੁੰਦੀ ਆ ਤਾਂ ਕਿ ਦੂਜੀਆਂ ਔਰਤਾਂ, ਦੂਜੀਆਂ ਲੜਕੀਆਂ ਨੂੰ ਕੋਈ ਵੀ ਇਨਸਾਨ, ਕੋਈ ਵੀ Sarpanch, ਕੋਈ ਵੀ ਤਾਕਤਵਰ ਵਿਅਕਤੀ ਉਹਨਾਂ ਨੂੰ ਜਲੀਲ ਨਾ ਕਰ ਸਕੇ, ਉਹਨਾਂ ਦਾ ਸ਼ੋਸ਼ਣ ਕਰ ਸਕੇ, ਤਾਂ ਕਿ ਪੰਜਾਬ ਦੇ ਵਿੱਚ ਔਰਤਾਂ ਦਾ ਸ਼ੋਸ਼ਣ ਬੰਦ ਹੋਵੇ। ਇਹ ਬਹੁਤ ਦੇਰ ਤੋਂ ਚੱਲ ਰਿਹਾ, ਹੁਣ ਵੀ ਬਹੁਤ ਚੱਲ ਰਿਹਾ। ਕਈ ਅਨਰਿਪੋਰਟਡ ਹੀ ਚੱਲ ਜਾਂਦੇ ਆ, ਕਈ ਵਿਚਾਰੀਆਂ ਆਉਂਦੀਆਂ ਹੀ ਨਹੀਂ ਅੱਗੇ ਕਿ ਕਾਹਨੂੰ ਘਰ ਦੀ ਇੱਜ਼ਤ ਖਰਾਬ ਕਰਨੀ ਆ। ਤੇ ਇਹ ਰਿਵਾਜ ਹੀ ਇਹ ਚੱਲਿਆ ਹੋਇਆ ਇੱਥੇ, ਤੇ ਉਹਨੂੰ ਅਸੀਂ ਸਟਾਪ ਕਰਨਾ ਚਾਹੁੰਦੇ ਆ, ਉਹਨੂੰ ਅਸੀਂ ਬੰਦ ਕਰਨਾ ਚਾਹੁੰਦੇ ਆ ਇਹ ਤਾਂ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਪੰਜਾਬ ਦੇ ਵਿੱਚ ਸੁਰੱਖਿਅਤ ਰਹਿਣ, ਉਹ ਜਿੱਥੇ ਮਰਜ਼ੀ ਉਹ ਜਾ ਸਕਣ, ਉਹਨਾਂ ਨੂੰ ਕੋਈ ਡਰ ਨਾ ਹੋਵੇ। ਹੁਣ ਇਸ ਵੇਲੇ ਇਹ ਲੜਕੀਆਂ ਡਰ ਦੇ ਮਾਹੌਲ 'ਚ ਰਹਿ ਰਹੀਆਂ ਪਿੰਡ ਲਟੇਰਾ ਖੁਰਦ ਦੇ ਵਿੱਚ। ਪਿੱਛੇ ਜਿਹੇ ਇੱਕ ਨਸ਼ੇੜੀ ਤੋਂ ਵੀ ਇਹਨਾਂ ਨੇ ਉਹਨਾਂ ਦੇ ਘਰ ਭੇਜ ਕੇ ਅੱਗੇ ਗਾਲਾਂ ਕਢਾਈਆਂ, ਧਮਕੀਆਂ ਦਵਾਈਆਂ ਵੀ ਤੈਨੂੰ ਪਿੰਡ 'ਚੋਂ ਵੀ ਕੱਢ ਦੇਣਾ ਅਸੀਂ। ਦੇਖੋ, ਪਿੰਡ 'ਚੋਂ ਇੱਕ ਤੇ ਤੁਸੀਂ ਉਹਦਾ ਸ਼ੋਸ਼ਣ ਕਰਦੇ ਹੋ, ਇੱਕ ਉਹਨੂੰ ਧਮਕੀ ਦਿੰਦੇ ਹੋ ਕਿ ਤੂੰ ਪਿੰਡ 'ਚੋਂ ਵੀ ਕੱਢ ਦੇਣਾ ਤੈਨੂੰ ਅਸੀਂ, ਭੱਜ ਜਾ ਇੱਥੋਂ, ਤਾਂ ਕਿ ਸਾਡੇ ਤੇ ਕੋਈ ਕੇਸ ਹੀ ਨਾ ਬਣੇ। ਤੇ ਇਹੋ ਜਿਹੇ ਸੰਘਰਸ਼ ਲਈ ਅਸੀਂ ਲੜ ਰਹੇ ਹਾਂ। ਲੜਕੀ ਨੂੰ ਮੈਂ ਪਹਿਲਾਂ ਆਪ ਪੁੱਛਿਆ ਸੀ ਕਿ ਤੂੰ ਦੱਸ ਕੀ ਚਾਹੁੰਦੀ ਆ। ਅੱਜ ਐਸਐਚਓ ਸਾਹਿਬ ਨੇ ਵੀ ਪੁੱਛਿਆ, ਸਾਰਿਆਂ ਨੇ ਪੁੱਛਿਆ, bahujan samaj party ਤੋਂ ਰਣਜੀਤ ਰਾਏ ਜੀ ਜ਼ਿਲ੍ਹਾ ਪ੍ਰਧਾਨ ਆ hoshiarpur ਦੇ, ਇਹਨਾਂ ਨੇ ਤਾਂ ਹੋਰ ਨੇਤਾ ਜਿੰਨੇ ਵੀ ਸਾਰੇ ਖੜੇ ਆ, ਇਹਨਾਂ ਨੇ ਵੀ ਪੁੱਛਿਆ ਲੜਕੀ ਨੂੰ ਕਿ ਤੂੰ ਦੱਸ ਕੀ ਕਰਨਾ ਚਾਹੁੰਦੀ। ਉਹ ਕਹਿੰਦਾ, ਉਹਨੇ ਕਿਹਾ ਮੈਂ ਪੈਸੇ ਨਹੀਂ ਲੈਣੇ, ਮੈਂ ਇਹ ਕੇਸ ਲੜਨਾ, ਮੈਂ ਇਹ ਬੰਦੇ ਨੂੰ ਅੰਦਰ ਕਰਾਉਣਾ, ਮੈਂ ਇਹ ਬੰਦੇ ਨੂੰ ਸਜ਼ਾ ਦਿਵਾਉਣੀ ਆ ਤਾਂ ਕਿ ਦੂਜਿਆਂ ਨੂੰ ਸਬਕ ਆ ਸਕੇ।
ਸਾਡੇ ਨਾਲ ਅੱਜ Sarpanch ਪਿੰਡ ਕਾਲਰਾ ਤੋਂ ਹਰਮਿੰਦਰ ਸਿੰਘ ਜੀ, Sarpanch ਰਿਛਪਾਲ ਸਿੰਘ ਜੀ ਡਰੋਲੀ ਕਲਾਂ ਤੋਂ ਤੇ ਇਲਾਕੇ ਦੇ ਹੋਰ ਮੋਹਤਬਾਰ ਸੱਜਣ ਸਾਰੇ ਇਕੱਠੇ ਹੋਏ ਆ। ਇੱਥੇ ਦੋ ਸੌ ਤੋਂ ਵੱਧ ਬੰਦਾ ਆਏ ਆ। ਮੇਰੇ ਪਿੰਡ ਤੋਂ ਵੀ ਚਾਲੀ ਪੰਜਾਹ ਬੰਦੇ ਆਏ ਆ ਲਟੇਰਾ ਖੁਰਦ ਤੋਂ। ਲੇਡੀਜ਼ ਵੀ ਆਈਆਂ ਇਸ ਲੜਕੀ ਦੀ ਸਪੋਰਟ ਦੇ ਲਈ, ਨਹੀਂ ਤਾਂ ਆਮ ਤੌਰ ਤੇ ਇੰਨੇ ਬੰਦੇ ਨਹੀਂ ਆਉਂਦੇ। ਆਮ ਤੌਰ ਤੇ ਔਰਤਾਂ ਥਾਣੇ ਨਹੀਂ ਆਉਂਦੀਆਂ। ਅੱਜ ਪਿੰਡ ਲਟੇਰਾ ਖੁਰਦ ਤੋਂ ਪੰਜ ਛੇ ਲੇਡੀਜ਼ ਜਿਹੜੀਆਂ ਆਈਆਂ, ਜਿਨ੍ਹਾਂ ਨੂੰ ਦਰਦ ਸੀ, ਆਪਣੇ ਆਪ ਆਈਆਂ। ਮੈਂ ਨਹੀਂ ਕਿਹਾ ਉਹਨਾਂ ਨੂੰ, ਮੈਂ ਨਹੀਂ ਫੋਨ ਕੀਤੇ ਕਿ ਆਇਓ, ਉਹ ਕੁੜੀ ਦੀ ਸਪੋਰਟ ਤੇ ਆਈਆਂ। ਆਹ ਜਿਹੜੇ ਮੁੰਡੇ ਵੀ ਆਏ ਆ, ਵਾਲਮੀਕ ਸਮਾਜ ਤੋਂ ਆਏ ਆ, ਹੋਰ ਸਾਰੇ ਜਨਰਲ ਸਮਾਜ ਤੋਂ ਬਹੁਤ ਜ਼ਿਆਦਾ ਜਨਤਾ ਆਈ ਹੈ ਇਸ ਕੁੜੀ ਦੀ ਸਪੋਰਟ ਦੇ ਵਿੱਚ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਤੇ hoshiarpur ਤੋਂ, ਆਲੇ ਦੁਆਲੇ ਤੋਂ, ਜਲੰਧਰ ਤੋਂ ਤੁਸੀਂ ਜਿੰਨੇ ਵੀ ਚੱਲ ਕੇ ਆਏ ਹੋ, ਸਾਰਿਆਂ ਦਾ ਬੇਹੱਦ ਧੰਨਵਾਦ। ਤਾਂ ਕਿ ਆਓ ਅਸੀਂ ਅੱਜ ਇੱਕ ਪ੍ਰਣ ਵੀ ਕਰੀਏ ਕਿ ਜਿੱਥੇ ਵੀ ਕਿਤੇ ਕੋਈ ਕਿਸੇ ਗਰੀਬ ਲੜਕੀ ਦਾ, ਕਿਸੇ ਮਜਬੂਰ ਲੜਕੀ ਦਾ ਸ਼ੋਸ਼ਣ ਹੁੰਦਾ, ਆਪਾਂ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਉਸ ਦਾ ਟਕਰਾਓ ਕਰੀਏ, ਤਾਂ ਕਿ ਇਹ ਜਿਹੜੀ ਰੀਤ ਚੱਲੀ ਹੋਈ ਆ ਕਿ ਜਿਹਨੂੰ ਮਰਜ਼ੀ ਜਲੀਲ ਕਰੀ ਜਾਓ, ਜਿਹਦਾ ਮਰਜ਼ੀ ਸ਼ੋਸ਼ਣ ਕਰੀ ਜਾਓ, ਉਸ ਨੂੰ ਅਸੀਂ ਪੰਜਾਬ ਦੇ ਵਿੱਚ ਬੰਦ ਕਰ ਸਕੀਏ। ਸਰਕਾਰ ਦਾ ਰੋਲ ਕਾਫੀ ਨੈਗੇਟਿਵ ਰਿਹਾ। ਪਹਿਲਾਂ ਇੱਥੇ ਇੱਕ ਏਐਸਆਈ ਅੰਗਰੇਜ਼ ਸਿੰਘ ਕੋਲ ਫਾਈਲ ਸੀ, ਉਹ ਕੁੜੀ ਨੂੰ ਗਰਮੀਆਂ ਦੇ ਵਿੱਚ ਤਿੰਨ ਮਹੀਨੇ ਹੋ ਗਏ ਬਾਰ-ਬਾਰ ਸੱਦਦਾ ਰਿਹਾ ਇੱਥੇ। ਉਹਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਹਾਂ। ਘੱਟੋ ਘੱਟ ਉਹਨੂੰ ਇੱਥੋਂ ਤਾਂ ਭਜਾਇਆ ਜਾਵੇ ਨਾ, ਇੱਥੋਂ ਬਦਲਿਆ ਜਾਵੇ। ਅੰਗਰੇਜ਼ ਸਿੰਘ ਨੇ ਸੱਤ ਅੱਠ ਵਾਰ ਕੁੜੀ ਨੂੰ, ਤੁਸੀਂ ਰਿਕਾਰਡ ਥਾਣੇ 'ਚ ਹੋਏਗਾ, ਸੱਦ ਕੇ ਦੋ ਤਿੰਨ ਘੰਟੇ ਉਹਨੂੰ ਬਿਠਾਲੀ ਰੱਖਣਾ, ਤੇ ਫੇਰ ਕਹਿਣਾ ਤੂੰ ਨਾ ਰਾਜੀਨਾਮਾ ਕਰ ਲਾ, ਕੱਲ ਨੂੰ ਤੂੰ ਵਿਆਹ ਕਰਾਉਣਾ ਐਵੇਂ ਤੇਰੀ ਬਦਨਾਮੀ ਹੋਊ, ਤੂੰ ਲੈ ਦੇ ਕੇ ਰਾਜੀਨਾਮਾ ਕਰ। ਤੇ ਉਹ ਕੁੜੀ ਫੇਰ ਵੀ ਨਹੀਂ ਮੰਨੀ। ਫਿਰ ਦੋ ਵਾਰ ਅਸੀਂ ਐਸਐਸਪੀ ਆਫਿਸ 'ਚ ਆਏ, ਉੱਥੇ ਵੀ ਸਾਡੀ ਕਾਰਵਾਈ ਨਹੀਂ ਹੋਈ। ਤੇ ਹੁਣ ਇਹ ਸਤਿੰਦਰਪਾਲ ਸਿੰਘ ਜੀ ਨਵੇਂ ਐਸਐਚਓ ਆਏ ਹਨ, ਇਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਕੱਲ ਸ਼ਾਮ ਤੱਕ ਕਿ ਅਸੀਂ ਪਰਚਾ ਦਰਜ ਕਰ ਦਾਂਗੇ, ਤੇ ਉਹਦੇ ਲਈ ਅਸੀਂ ਉਹਨਾਂ ਦੇ ਧੰਨਵਾਦ ਆ।
ਕੱਲ ਸ਼ਾਮ ਤੱਕ
ਜੇ ਕੱਲ ਸ਼ਾਮ ਤੱਕ ਪਰਚਾ ਦਰਜ ਨਹੀਂ ਹੁੰਦਾ ਤੇ ਫਿਰ ਅਸੀਂ ਵੱਡੀ ਪੱਧਰ ਤੇ ਇੱਕ ਸਰਬ ਪਾਰਟੀ ਮੀਟਿੰਗ ਵੀ ਕਰਾਂਗੇ, ਸਰਬ ਪਾਰਟੀ ਜਿਹੜੀ ਹੈ, ਤਾਂ ਕਿ ਦੂਜਿਆਂ ਨੂੰ ਵੀ ਪਤਾ ਲੱਗੇ ਕਿ ਜੇ ਉਹ ਕਿੱਥੇ ਖੜੇ ਹਨ। ਅੱਜ ਦੂਜੀਆਂ ਪਾਰਟੀਆਂ ਵਾਲੇ ਕਿੱਥੇ ਹਨ? ਅੱਜ akali dal ਵਾਲੇ ਆਏ ਹਨ, ਬੀਐਸਪੀ ਵਾਲੇ ਸਾਰੇ ਆਏ ਹਨ, ਤੇ ਦੂਜੀਆਂ ਪਾਰਟੀਆਂ ਦਾ ਕੋਈ ਨੁਮਾਇੰਦਾ ਇਹ ਨਹੀਂ ਆਇਆ। ਤੇ ਬਿਆਨ ਦੇਣ ਨੂੰ ਉੱਥੇ ਕਿਤੇ ਹੜ੍ਹ ਤੇ ਫੋਟੋ ਖਿਚਾਉਣ ਨੂੰ ਉਹ ਤੁਰੇ ਹੁੰਦੇ ਆ, ਤੇ ਜਿੱਥੇ ਕੋਈ ਵਧੀਆ ਕੰਮ ਹੈ, ਜਿੱਥੇ ਕੋਈ ਬੇਇਨਸਾਫੀ ਹੋ ਰਹੀ ਆ, ਉੱਥੇ ਉਹ ਖੜਦੇ ਹੀ ਨਹੀਂਗੇ। ਤੇ ਸਾਰਿਆਂ ਦਾ ਤੁਹਾਡਾ ਜਿੰਨੇ ਪਹੁੰਚੇ ਉਹ ਧੰਨਵਾਦ।
ਇਹ ਥਾਣਾ adampur ਦੇ ਵਿੱਚ ਪਹੁੰਚੇ ਆ ਜੀ।
ਅੱਜ bahujan samaj party ਦੀ ਸਾਰੀ ਲੀਡਰਸ਼ਿਪ, adampur ਹਲਕੇ ਦੀ ਸਾਰੀ ਲੀਡਰਸ਼ਿਪ, ਅਸੀਂ ਸਾਰੇ adampur ਥਾਣੇ ਇਕੱਠੇ ਹੋਏ ਆ। ਨੇਹਾ ਲੜਕੀ ਆ, ਉਹਦੇ ਫਾਦਰ ਦਾ ਨਾਮ ਅਸ਼ੋਕ ਕੁਮਾਰ ਆ, ਪਿੰਡ ਉਹਦਾ ਹੈਗਾ ਲੁਟੇਰੇ ਖੁਰਦ। ਜਿਹੜਾ ਪਿੰਡ ਦਾ Sarpanch ਆ, ਉਹਨੇ ਉਹਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ, ਉਹਨੂੰ ਜਲੀਲ ਕੀਤਾ ਔਰ ਉਹਦੇ ਘਰ ਪੈਸੇ ਲੈ ਕੇ ਵੀ ਗਏ ਤੇ ਤੂੰ ਵੀਹ ਹਜ਼ਾਰ ਰੁਪਈਆ ਲੈ ਲੈ, ਰਾਜੀਨਾਮਾ ਕਰ ਲੈ।
ਇਹ police ਨੂੰ ਅੱਜ ਅਸੀਂ ਕੰਪਲੇਂਟ ਦਿੱਤੀ ਆ ਔਰ ਐਸਐਚਓ ਰਵਿੰਦਰਪਾਲ ਜੀ ਜਿਹੜੇ ਆ, ਉਹਨਾਂ ਨੇ ਸਾਨੂੰ ਕੱਲ ਸ਼ਾਮ ਤੱਕ ਦਾ ਸਮਾਂ ਦਿੱਤਾ ਤੇ ਕੱਲ ਸ਼ਾਮ ਤੱਕ ਜਿਹੜੀ ਆ ਐਫ ਆਈ ਆਰ ਦਰਜ ਹੋ ਜਾਊਗੀ। ਔਰ ਮੈਂ ਇਹ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਵੀ ਇਹ ਦੋ ਮਹੀਨੇ ਤੋਂ ਲੜਕੀ ਜਿਹੜੀ ਆ, ਇਹ ਥਾਣਿਆਂ ਦੇ ਵਿੱਚ ਜਾ ਰਹੀ ਆ ਆਪਣੀ ਕੰਪਲੇਂਟ ਲੈ ਕੇ, ਪਰ ਇਹ ਤੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਹੁਣ ਇਹ bahujan samaj party ਦੀ ਲੀਡਰਸ਼ਿਪ ਦੇ ਕੋਲ ਆਏ ਆ ਔਰ ਅਸੀਂ ਇਸ ਪਰਿਵਾਰ ਨੂੰ ਭਰੋਸਾ ਦਿਵਾਉਂਦੇ ਆ ਵੀ ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਆ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਉਹ ਜਲਦ ਕਰਾਵਾਂਗੇ। ਕੱਲ ਪੰਜ ਵਜੇ ਦਾ ਸਮਾਂ ਹੈ, ਜੇ ਪੰਜ ਵਜੇ ਤੱਕ ਐਫ ਆਈ ਆਰ ਨਾ ਦਰਜ ਹੋਈ ਤਾਂ bahujan samaj party ਆਪਣਾ ਜਿਹੜਾ ਸੰਘਰਸ਼ ਆ, ਉਹਨੂੰ ਤੇਜ਼ ਕਰੇਗੀ। ਮੇਰੇ ਨਾਲ ਸਾਰੀ ਲੀਡਰਸ਼ਿਪ, ਵਰਿੰਦਰ ਸਿੰਘ ਪ੍ਰਹਾਰ ਜੀ, ਜਿਨ੍ਹਾਂ ਨੇ ਇਲੈਕਸ਼ਨ ਲੜਿਆ bahujan samaj party ਦੇ ਨੀਲੇ ਝੰਡੇ ਔਰ ਚੋਣ ਨਿਸ਼ਾਨ ਹਾਥੀ ਤੋਂ ਦੋ ਹਜ਼ਾਰ ਬਾਈ ਚ, ਰਕੇਸ਼ ਬੱਗਾ ਜੀ ਸਾਡੇ ਬਸਪਾ ਦੇ ਸੀਨੀਅਰ ਲੀਡਰ ਆ, ਮਦਨ ਮੱਦੀ ਜੀ ਲਾਵਲਪੁਰ ਤੋਂ ਬਸਪਾ ਦੇ ਸੀਨੀਅਰ ਲੀਡਰਸ਼ਿਪ ਹੈ, ਹੋਰ ਵੀ ਸਾਰੀ ਲੀਡਰਸ਼ਿਪ, ਪਿੰਡ ਦੇ Sarpanch ਸਾਹਿਬ ਵੀ ਸਾਡੇ ਨਾਲ ਆਏ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ media ਵਾਲੇ ਸਾਥੀਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.